ਹਰੋਨਾਮਾ ਮਨ ਚਰਮਾ ਜੀ ਮੈਂ ਮੀਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਪੰਜਾਬ ਤੇ ਪਹਿਲਾਂ ਤਾਂ ਸਾਰੇ ਜਿੰਨੇ ਵੀ ਤੁਹਾਡੇ ਚੈਨਲ ਦੇਖ ਰਹੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੇ ਘੁੰਮਣ ਸਾਹਿਬ ਹੈ ਮੈਂ ਸਾਡੀ ਡਿਊਟੀ ਲੱਗੀ ਹੈ ਪ੍ਰੋਪਰ ਪਾਰਟੀ ਵੱਲੋਂ ਉਹਨਾਂ ਦੇ ਵਾਸਤੇ ਮੈਂ ਦੇਖ ਰਿਹਾ ਕਿ ਜਿਹੜੇ ਲੋਕ ਆਏ ਹੋ ਬੜੇ ਉਤਸ਼ਾਹਿਤ ਆ ਉਹਨਾਂ ਨੂੰ ਲੈ ਕੇ ਕਿਉਂਕਿ ਇੱਕ ਸਾਫ਼ ਸੁਥਰੀ ਸ਼ਖਸੀਅਤ ਦੇ ਮਾਲਕ ਹੈ ਘੁੰਮਣ ਸਾਹਿਬ ਕੋਈ ਵੀ ਦਾਗ ਨਹੀਂ ਹੈ ਨਾ ਤੇ ਤੇ ਜਿਹੜੇ ਦੂਜੇ ਆਪੋਜ਼ਿਟ ਕੈਂਡੀਡੇਟ ਖੜੇ ਆ ਉਹਨਾਂ ਨੂੰ ਲੋਕ ਚੰਗੀ ਤਰੀਕੇ ਨਾਲ ਜਾਣਦੇ ਆ ਵੀ ਉਹ ਕੀ ਕੀ ਕਰ ਰਹੇ ਮੈਂ ਹੁਣ ਖਰੜ ਤੋਂ ਆ ਰਿਹਾ ਸੀ ਤਾਂ ਮੈਂ ਦੇਖ ਰਿਹਾ ਸੀ ਕਿ ਲੁਧਿਆਣਾ ਸ਼ੁਰੂ ਹੋਣ ਤੋਂ ਪਹਿਲਾਂ ਤੋਂ ਵੋਟ ਲੱਗੇ ਇਹਨਾਂ ਦੇ ਬੜੇ ਬੜੇ ਤੇ ਇਸ ਚੀਜ਼ ਤੋਂ ਪਤਾ ਲੱਗਦਾ ਹੈ ਕਿ ਜਿਹੜੇ ਲੋਕ ਹੈ ਕਿ ਕਿਸ ਲੈਵਲ ਦੀ ਸ਼ਾਸਤ ਕਰ ਰਹੇ ਆ ਕਿ ਜਿਹੜਾ ਹਲਕਾ ਹੈ ਉਹਦੇ ਨਾਲ ਉਹ ਤੋਂ ਬਿਨਾ ਵੀ ਇਹਨਾਂ ਨੇ ਹੋਰ ਏਰੀਆ ਦੀਆਂ ਬਹੁਤ ਬਹੁਤ ਵੋਟਾਂ ਲਾਈਆਂ ਮੈਂ ਵੋਟ ਦੇਖਿਆ ਆ ਮਾਦੀ ਪਾਰਟੀ ਜਿਹਦੇ ਵਿੱਚ ਕੇਜਰੀਵਾਲ ਸਾਹਿਬ ਦੀ ਫੋਟੋ ਹੈ ਭਗਵੰਤ ਮਾਨ ਸਾਹਿਬ ਦੀ ਫੋਟੋ ਹੈ ਤੇ ਅਮਨ ਇਹ ਕਿਹੜਾ ਅਮਨ ਅਰੋੜੇ ਦੀ ਫੋਟੋ ਹੈ ਤੇ ਤੁਹਾਡੇ ਕੈਂਡੀਡੇਟ ਦੀ ਫੋਟੋ ਹੀ ਨਹੀਂ ਹੈ ਉਹਦੇ 'ਚ ਤੇ ਵੋਟ ਮੰਗ ਰਹੇ ਆ ਐਮਐਲਏ ਵਾਸਤੇ ਤੇ ਐਮਐਲਏ ਨੂੰ ਉਹ ਹੁਣੇ ਨੈਗਲੈਕਟ ਕਰਿਆ ਹੋਇਆ ਉਹਨਾਂ ਨੇ ਆਪਣੇ ਬੋਟਸ ਦੇ ਵਿੱਚ ਜੇ ਕੱਲ ਨੂੰ ੁੱਲ ਭੁਲੇਖੇ ਵੈਸੇ ਤਾਂ ਇਹ ਜਿੱਤਦੇ ਨਹੀਂ ਕਿਉਂਕਿ ਲੋਕ ਤੰਗ ਆ ਨਾ ਉਹ ਤੋਂ ਪਰ ਜੇ ਕੱਲ ਨੂੰ ਇਹ ਆ ਜਾਂਨੇ ਆ ਤਾਂ ਜਿਹੜੇ ਐਮਐਲਏ ਦੀ ਫੋਟੋ ਤੱਕ ਨਹੀਂ ਹੈ ਹੁਣ ਯੂਜ਼ ਕਰ ਰਹੇ ਉਹਨੂੰ ਕਿੱਥੇ ਖੜਨ ਦੇਣਗੇ ਨੰਬਰ 2 ਮੈਂ ਮਾਲ ਰੋਡ ਵਾਲ ਤੋਂ ਆ ਰਿਹਾ ਸੀ ਉੱਥੇ ਇਹ ਕੈਂਪੇਨ ਕਰ ਰਹੇ ਸੀ ਡੋਰ ਟੂ ਡੋਰ ਸ਼ਾਪਸ ਦੇ ਵਿੱਚ ਜਿਹਦੇ 'ਚ ਮੈਂ ਦੇਖ ਰਿਹਾ ਸੀ ਕਿ ਜਿਹੜਾ ਐਮਐਲਏ ਕੈਂਡੀਡੇਟ ਆ ਉਹਨਾਂ ਦੇ ਨਾਲ ਵੀ ਕਿੰਨੇ ਐ ਇੰਨੇ ਲੋਕ ਨਹੀਂ ਸੀ ਜਿਨ੍ਹਾਂ ਦੇ ਨਾਲ ਗਨਮੈਨ ਚੱਲ ਰਹੇ ਆ ਜਿਸ ਬੰਦੇ ਦੇ ਨਾਲ ਐਮਐਲਏ ਜਿੱਤਣ ਤੋਂ ਪਹਿਲਾਂ ਇੰਨੇ ਗਨਮੈਨ ਹੈ ਜੀ ਜੇ ਉਹ ਜਿੱਤ ਗਿਆ ਤਾਂ ਜਿਹੜਾ ਆਮ ਆਦਮੀ ਹੈ ਬੰਦਾ ਜਿਹੜਾ ਇੱਕ ਆਮ ਇਨਸਾਨ ਆ ਉਹਨਾਂ ਦੀ ਪਹੁੰਚ ਤੋਂ ਤਾਂ ਇਦਾਂ ਦੇ ਲੋਕ ਬੜੀ ਦੂਰ ਹੋ ਜਾਣਗੇ ਤੇ ਲੁਧਿਆਣੇ ਦੇ ਲੋਕਾਂ ਨੂੰ ਹੱਥ ਜੋੜ ਕੇ ਅਪੀਲ ਹੈ ਪਸ਼ਮੀਨ ਲੱਕ ਇਹਦੇ ਜਿਹੜੇ ਹਲਕੇ ਦੇ ਲੋਕ ਆ ਕਿ ਇੱਕ ਇਹੋ ਜਿਹੇ ਬੰਦੇ ਨੂੰ ਇਲੈਕਟ ਕਰਕੇ ਭੇਜੋ ਇਥੋਂ ਜਿਹਨੂੰ ਤੁਹਾਨੂੰ ਅਪਰੋਚ ਕਰਨਾ ਆਸਾਨ ਹੋਵੇ ਤੇ ਜਿਹੜਾ ਤੁਹਾਡੀ ਗੱਲ ਆ ਜਿਹੜੀ ਉਹ ਬੜੇ ਵਧੀਆ ਤਰੀਕੇ ਨਾਲ ਸੁਣੇ ਲੋਕਾਂ ਦਾ ਕਿਸ ਤਰੀਕੇ ਦਾ ਪਿਆਰ ਮਿਲਦਾ ਲੋਕਾਂ ਦਾ ਮੈਂ ਤੁਹਾਨੂੰ ਦੱਸਿਆ ਜੀ ਕਿ ਸਖਸੀਅਤ ਨੂੰ ਦੇਖ ਕੇ ਸਾਡਾ ਵੀ ਥੈਂਕਸ ਕਰਿਆ ਕਈ ਜਣਿਆਂ ਨੇ ਤਾਂ ਕਿ ਤੁਸੀਂ ਬਹੁਤ ਵਧੀਆ ਕੈਂਡੀਡੇਟ ਆ ਜਿਹੜਾ ਸਾਨੂੰ ਦਿੱਤਾ ਸਾਡੇ ਵਿੱਚ ਤੇ ਹੀ ਦਿੱਤਾ ਇੱਥੇ ਦੀ ਯਾਨੀ ਕਿ ਇੱਥੇ ਹੀ ਉਹਨਾਂ ਦੀ ਪ੍ਰੈਕਟਿਸ ਹੈ ਲੁਧਿਆਣੇ ਚ ਇਹਨਾਂ ਲੋਕਾਂ ਦੇ ਵਿੱਚ ਤੋਂ ਹੀ ਅਸੀਂ ਜਿਹੜਾ ਹੈ ਉਹ ਕੈਂਡੀਡੇਟ ਦੁੱਤਾ ਐ ਨਹੀਂ ਹੈ ਕਿ ਉਹ ਬਾਹਰੋਂ ਲਿਆ ਕੇ ਬੰਦਾ ਦੇਤਾ ਜਾਂ ਕੋਈ ਕਰਪਟ ਬੰਦਾ ਦੁੱਤਾ ਹਣੀ ਕੰਬੂਤ ਜੀ ਧੰਨਵਾਦ ਜਾਨਾ ਪਛਮੀ ਦੇ ਇਲੈਕਸ਼ਨ ਹੈ ਕਹਿੰਦੇ 2027 ਦਾ ਮੁੱਖ ਮੰਤਰੀ ਤੈਅ ਕਰੂਗਾ ਸਰਕਾਰ ਤੈਅ ਕਰੂਗੀ ਪੰਜਾਬ ਦੀ ਕਿਸ ਤਰ੍ਹਾਂ ਲੱਗਦਾ ਤੁਹਾਨੂੰ ਦੇਖੋ ਇਹ ਤਾਂ ਜੀ ਇਹ ਇਹ ਤੁਹਾਡੀ ਜਿਹੜੀ ਤੁਸੀਂ ਗੱਲ ਕਰਦੇ ਆ ਨਾ ਇਹ ਦੇਖੋ ਮੋਸਟਲੀ ਜਿਹੜੇ ਬਾਏ ਇਲੈਕਸ਼ਨ ਹੁੰਨੇ ਆ ਉਹਨਾਂ ਦੇ ਵਿੱਚ ਤੁਸੀਂ ਦੇਖਿਆ ਕਿ ਸਰਕਾਰਾਂ ਠਿੱਕਾ ਕਰਦੀਆਂ ਠੀਕ ਹੈ ਇਲੈਕਸ਼ਨ ਦੇ ਵਿੱਚ ਜਿਹੜਾ ਵੋਟ ਬੈਂਕ ਆ ਉਹ ਦੱਸੂਗਾ ਮੈਂ ਜਿੱਤ ਹਾਰ ਦੀ ਗੱਲ ਨਹੀਂ ਕਰਦਾ ਵੋਟ ਬੈਂਕ ਦੱਸੂਗਾ ਕਿ ਹਾਂ ਜਿਹੜੀ ਪਾਰਟੀ ਆ ਉਹ ਕਿੱਥੇ ਖੜੀ ਆ ਜੀ ਠੀਕ ਹੈ ਠੀਕ ਹੈ ਮੰਤਰੀ ਦੇ ਨਾਲ ਤੁਰੇ ਫਿਰਦੇ ਨੇ ਉਹਨਾਂ ਨੂੰ ਆ ਨਹੀਂ ਪਤਾ ਵਾਲਮੀਕੀ ਮਹੱਲੇ ਦੇ ਵਿੱਚ ਆ ਕੇ ਵਾਲਮੀਕੀ ਸਮਾਜ ਦਾ ਜਾਂ ਵਾਲਮੀਕੀ ਮਾਰਾ ਦਾ ਨਾਮ ਲੈਣਾ ਚਾਹੀਦਾ ਸਾਨੂੰ ਬੜੀ ਸ਼ਰਮ ਆਈ ਕੱਲ ਗੋਪਾਲ ਨਗਰ ਦੇ ਵਿੱਚ ਮੁੱਖ ਮੰਤਰੀ ਮਹਿਮਾਨ ਸਾਹਿਬ ਜਦੋਂ ਆਏ ਨੇ ਉਹਨਾਂ ਨੇ ਨਾ ਤਾਂ ਵਾਲਮੀਕੀ ਸਮਾਜ ਦੇ ਉੱਥਾਨ ਬਾਰੇ ਕੋਈ ਗੱਲ ਕੀਤੀ ਨਾ ਹੀ ਵਾਲਮੀਕੀ ਮਾਰਾ ਦਾ ਨਾਮ ਲਿਆ ਨਾ ਜੈਕਾਰਾ ਲਾਇਆ ਕੋਈ ਸਾਨੂੰ ਦੁੱਖ ਹੈ ਇਸ ਚੀਜ਼ ਦਾ ਡੋਰ ਟੂ ਡੋਰ ਡੋਰ ਟੂ ਡੋਰ ਜਿਹੜਾ ਨਾ ਭਾਵੀ ਜੈਨਤ ਕਲੋਨੀ 'ਚ ਹੈ ਔਰ ਇਹਨਾਂ ਦਾ ਡੋਰ ਟੂ ਡੋਰ ਵਾਰ ਨੰਬਰ ਤੇ 77 77 73 ਇਹਨਾਂ ਦੇ ਵਿੱਚ ਸਾਡੀ ਡਿਊਟੀ ਲੱਗੀ ਅਸੀਂ ਨਿਮਾਰੇ ਉਸ ਥੀਕ ਹੈ ਠੀਕ ਚੱਲ ਰਹੀ ਹੈ ਤੇ ਅਸੀਸਾ ਮਿਲ ਰਹੀ ਹੈ ਇਹਦਾ ਮੈਂ ਬਹੁਤ ਰੀਣੀ ਆ ਸਾਰਿਆਂ ਨੂੰ ਸਰ ਜਨਤਾ ਪਾਰਟੀ ਦੇ ਸਿੱਖਾ ਜੀ ਆ ਚਾਈ ਸੀ ਉਹਨਾਂ ਨੇ ਕਹਿ ਕੇ ਇਹਨਾਂ ਨੇ ਆਵਾਜ਼ੀ ਪਾਰਟੀ ਨੂੰ ਲੁੱਟਖੋਟ ਮਜਾਈ ਸੀ ਇਸ ਕਰਕੇ ਜੀ ਨੂੰ ਵੋਟ ਦਿਓ ਦੇਖੋ ਸਾਰੇ ਕਹਿੰਦੇ ਆਵਾਜ਼ੀ ਪਾਰਟੀ ਨੇ ਲੁੱਟਖੋਟ ਮਜਾਈ ਹੈ ਆਦਿ ਉਹਨਾਂ ਕੋ ਨਵੀਂ ਗੱਲ ਤਾਂ ਗਈ ਨਹੀਂ ਕੀ ਇਹਨੂੰ ਐਕਸਪੋਜ਼ ਕਿਨੇ ਕੀਤਾ ਐਕਸਪੋਜ਼ ਕੀਤਾ ਸ਼੍ਰੋਮਣੀ ਅਕਾਲੀ ਦਲ ਨੇ ਐਕਸਪੋਜ਼ ਕੀਤਾ ਅਸੀਂ ਹਾਲਾਂਕਿ ਆਪੋਸ਼ਨ ਵਿੱਚ ਕਾਂਗਰਸ ਹੈ ਕਾਂਗਰਸ ਤੇ ਆਮਾਦੀ ਪਾਰਟੀ ਦੋਨੋਂ ਮਿਲੀਆਂ ਹੋਈਆਂ ਇਸ ਕਰਕੇ ਹੁਣ ਐਕਸਪੋਜ਼ ਕੌਣ ਕਰ ਰਿਹਾ ਸ਼੍ਰੋਮਣੀ ਅਕਾਲੀ ਦਲ ਸਿਰਸਾ ਜੀ ਦਾ ਸਾਡੀ ਗੱਲ ਤੋਂ ਹੁਣ ਦੁਬਾਰਾ ਸਿਰਫ ਰਿਪੀਟ ਕਰ ਰਿਹਾ ਗੋਗੀ ਜੀ ਸਾਰਾ ਪੈਗ੍ਰਾਫੀ ਗਿਆ ਅੱਜ ਬਾਤ ਕੀ ਮੇਰਾ ਆਪ ਚੱਲੀ ਹੁੰਦੀ ਕਿਸੇ ਦੇ ਤੇ ਕੀ ਨਾਮ ਉਹਦਾ ਉਗੀ ਦਾ ਪੰਜ ਆ ਗਿਆ ਵਾ ਨਾਮ ਕੀ ਆ ਵਾ ਉਹਦਾ ਨਾਮ ਸੰਨੀ ਮਾਸਟਰ ਓਏ ਮਾਸਟਰ ਹੀ ਆ ਉਹ ਹਰ ਚੀਜ਼ਾਂ ਦਾ ਮਾਸਟਰ ਆ ਸੋਰਾਂ ਦੇ ਕੀ ਗੱਲ ਕਰਦੇ ਆ श्रो अकाली दलणी अकाली दल